ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਨਗਰ ਨਿਗਮ ਬਠਿੰਡਾ ਦੇ ਵੱਲੋਂ ਭਾਗੂ ਰੋਡ ਨੂੰ ਚੌੜਾ ਕਰਨ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ, ਜਿਸ ਤਹਿਤ ਅਧਿਕਾਰੀਆਂ ਨੇ ਰੋਡ ਤੇ ਜਾ ਕੇ ਅਨਾਉਂਸਮੈਂਟ ਕਰਵਾਈ ਹੈ ਤੇ ਇਸ ਪ੍ਰੋਜੈਕਟ ਦੇ ਤਹਿਤ ਭਾਗੂ ਰੋਡ ਨੂੰ 60 ਫੁੱਟ ਚੌੜਾ ਕੀਤਾ ਜਾਣਾ ਹੈ। ਇਸ ਸੰਬੰਧੀ ਨਗਰ ਨਿਗਮ ਦੇ ਵੱਲੋਂ ਪਹਿਲਾਂ ਨਿਸ਼ਾਨਦੇਹੀ ਕੀਤੀ ਜਾ ਚੁੱਕੀ ਹੈ ਤੇ ਇਸ ਸੰਬੰਧਿਤ ਦੁਕਾਨਦਾਰਾਂ ਨੂੰ ਵੀ ਨੋਟਿਸ ਭੇਜੇ ਜਾ ਚੁੱਕੇ ਨੇ ਤੇ ਕੀਤੀ ਗਈ ਅਨਾਉਂਸਮੈਂਟ ਨੂੰ ਆਖਰੀ ਚੇਤਾਵਨੀ ਵੀ ਮੰਨਿਆ ਜਾ ਰਿਹਾ। ਤੇ ਅਧਿਕਾਰੀਆਂ ਨੇ ਦੁਕਾਨਦਾਰਾਂ ਨੂੰ ਤੁਰੰਤ ਆਪਣੀਆਂ ਦੁਕਾਨਾਂ ਪਿੱਛੇ ਹਟਾਉਣ ਦੇ ਲਈ ਕਿਹਾ ਤੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਦੁਕਾਨਾਂ ਨਹੀਂ ਹਟਾਈਆਂ ਤਾਂ ਨਗਰ ਨਿਗਮ ਕਾਰਵਾਈ ਕਰੇਗੀ। ਇਸ ਤੋਂ ਇਲਾਵਾ ਦੁਕਾਨਾਂ ਦੀ ਜਗ੍ਹਾ ਖਾਲੀ ਕਰਾਉਣ ਲਈ ਜੋ ਵੀ ਖਰਚਾ ਆਵੇਗਾ, ਉਹ ਸਭ ਕਬਜ਼ਾ ਕਰਨ ਵਾਲਿਆਂ ਤੋਂ ਹੀ ਵਸੂਲਿਆ ਜਾਵੇਗਾ। ਤਾਂ ਜ਼ਿਕਰਯੋਗ ਹੈ ਕਿ ਇਸ ਪ੍ਰੋਜੈਕਟ ਨੂੰ ਲੈ ਕੇ ਦੁਕਾਨਦਾਰਾਂ 'ਚ ਕਾਫੀ ਰੋਸ ਹੈ ਤੇ ਉਹਨਾਂ ਵੱਲੋਂ ਇਸ ਦੇ ਖਿਲਾਫ ਸੰਘਰਸ਼ ਵੀ ਵਿੱਢਿਆ ਗਿਆ ਸੀ। ਇਸ ਸਾਰੀ ਜਾਣਕਾਰੀ ਬਾਰੇ ਨਗਰ ਨਿਗਮ ਦੇ ਬਿਲਡਿੰਗ ਇੰਸਪੈਕਟਰ ਮੈਡਮ ਅਨੁਬਾਲਾ ਦੇ ਵੱਲੋਂ ਸੂਚਿਤ ਕੀਤਾ ਗਿਆ।
ਕੀ ਨਾਮ ਹੈ ਤੇ ਕਿਹੜਾ ਡਿਪਾਰਟਮੈਂਟ ਹੈ?
ਮੇਰਾ ਨਾਮ ਅਨੂ ਬਾਲਾ ਜੀ, ਮੈਂ ਬਿਲਡਿੰਗ ਇੰਸਪੈਕਟਰ ਹਾਂ ਨਗਰ ਨਿਗਮ ਬਠਿੰਡਾ 'ਚ।
ਕਿਵੇਂ ਅੱਜ ਭਾਗੂ ਰੋਡ ਤੇ ਜਿਹੜਾ ਅਨਾਉਂਸਮੈਂਟ ਕਰ ਰਹੇ, ਕਿਸ ਚੀਜ਼ ਦੀ ਕੀਤੀ ਹੈ?
ਜਿਹੜੀ ਅਸੀਂ ਭਾਗੂ ਰੋਡ ਤੇ ਅਨਾਉਂਸਮੈਂਟ ਕਰ ਰਹੇ ਹਾਂ ਜੀ, ਇਹ ਅਸੀਂ 60 ਫੁੱਟ ਕਰਨੀ ਹੈ। ਮਾਸਟਰ ਪਲਾਨ ਦੇ ਵਿੱਚ ਇਹਦੀ ਪ੍ਰਪੋਜ਼ਲ 60 ਫੁੱਟ ਹੈ ਭਾਗੂ ਰੋਡ ਦੀ। ਇਸ ਕਰਕੇ ਅਸੀਂ ਅੱਜ ਮੁਨਿਆਦੀ ਕਰ ਰਹੇ ਹਾਂ। ਜਿਨ੍ਹਾਂ ਨੇ ਇਸ ਰੋਡ ਤੇ ਇਨਕਰੋਚਮੈਂਟ ਕੀਤੀ ਹੈ ਜਾਂ ਸ਼ਾਮਲਾਟ ਦਾ ਹਿੱਸਾ ਹੈ, ਉਹਨੂੰ ਅੱਜ ਐਜ਼ ਏ ਰੂਲ ਅਸੀਂ ਮੁਨਿਆਦੀ ਕਰ ਰਹੇ ਵੀ ਆਪਦੇ ਪੱਧਰ ਤੇ ਪਿੱਛੇ ਕਰ ਲੈਣ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨੂੰ ਚੌੜਾ ਕਰਨਾ।
ਕਦੋਂ ਕਦੋਂ ਤੋਂ ਕੰਮ ਸ਼ੁਰੂ ਕਰਨ ਦੀ ਉਮੀਦ ਹੈ ਕਿ ਹੈ ਜਾਂ?
ਬਸ ਛੇਤੀ ਕਰ ਰਹੇ ਹਾਂ ਜੀ। ਅੱਜ ਅਸੀਂ ਮੁਨਿਆਦੀ ਕਰਤੀ ਹੈ, ਲੋਕਾਂ ਨੂੰ ਜਾਗਰੂਕ ਕਰਤਾ ਵੀ ਤੁਸੀਂ ਆਪ ਡੈਮੋਲੀਸ਼ਨ ਕਰ ਲਓ, ਆਪਦੇ ਪੱਧਰ ਤੇ ਪਿੱਛੇ ਕਰ ਲਓ।
ਹਾਂ, ਜੇ ਜਿਹੜੇ ਨਹੀਂ ਕਰਨਗੇ ਫਿਰ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ?
ਜੀ ਹਾਂਜੀ, ਉਹਨਾਂ ਦੇ ਖਿਲਾਫ ਅਸੀਂ ਨਿਯਮਾਂ ਦੇ ਅਨੁਸਾਰ, ਬਾਈ ਲਾ ਦੇ according, as per rule, as per act, ਉਹਨਾਂ ਦੇ ਅਨੁਸਾਰ ਅਸੀਂ ਕਾਰਵਾਈ ਕਰਾਂਗੇ।